ਚੱਲੀਏ ਜਲੰਧਰ ਪੰਜਾਬ ਰੋਡਵੇ ਦੀ ਦੇ ਬਾਹਰ ਦੇਖੋ ਤਾਂ ਸਾਹਮਣੇ ਬੱਸ ਸਟੈਂਡ ਆ ਸਾਡਾ। ਹੁਣ ਆਪਾਂ ਮੋਹਿੰਦਰ ਜਨਰਲ ਸਟੋਰ ਤੇ ਆਪਣੇ ਬੱਬੂ ਜੀ ਬਹਿ ਜਾਓ। ਕੋਈ ਬੱਬੂ ਜੀ ਕਹਿੰਦੇ ਮੱਥਾ ਟੇਕਣਾ ਵਾ, ਘਰ ਦਾ ਰਾਸ਼ਨ ਮੈਂ ਇੱਥੋਂ ਹੀ ਖੜਦਾ ਵਾ। ਸੋ ਉੱਥੋਂ ਹੁਣ ਆਪਾਂ ਆ ਗਏ ਆ ਲੈ ਜੀ, ਆਪਣਾ ਰਾਸ਼ਨ ਪੈ ਰਿਹਾ, ਭਾਜੀ ਹੁਣੀ ਪਾ ਰਹੇ ਨੇ ਰਾਸ਼ਨ ਸਾਰਾ। ਹੈ ਮੋਹਿੰਦਰ ਜਨਰਲ ਸਟੋਰ। ਸੋ ਭਾਜੀ ਹੁਣੀ ਆਪ ਹੁੰਦੇ ਇੱਥੇ। ਸੋ ਠੀਕ ਆ, ਮੈਂ ਵਾ ਦੁਕਾਨ ਤੇ ਲੱਭਣਾ ਤੈਨੂੰ।
ਤੇ ਸਾਡੇ ਭਰਾ ਚੱਲੇ ਆ। ਮੈਂ ਹੋ ਗਿਆ ਢਕੁੰਜ ਪੀਰੋਂ।
ਆ ਕਰੀਏ ਠੀਕ ਆ, ਸਾਰੇ ਗਏ ਰਹੀ।
ਆਹੋ, ਤੂੰ ਵੀ ਚੱਲਣਾ?
ਟ੍ਰੈਫਿਕ ਦੇਖੋ ਕਿੰਨੀ ਹੋਈ ਪਈ ਆ। ਹੋਰ ਕੱਟ ਮਾਰਿਆ, ਮਜ਼ਾ ਆ ਰਿਹਾ।
ਸਾਨੂੰ ਬਹੁਤ ਚੰਗਾ ਲੱਗ ਰਿਹਾ। ਹਾਂਜੀ, ਬੜਾ ਬੜਾ ਮਜ਼ਾ ਆ ਰਿਹਾ। ਫਿਰ ਮੇਲਾ ਵੀ ਹੈਗਾ।
ਅੱਜ ਵਾ ਮੇਲਾ ਅੱਜ ਬਹੁਤ ਜ਼ਿਆਦਾ ਸੰਗਤਾਂ ਆਈਆਂ ਹੋਈਆਂ।
ਹਾਂਜੀ, ਅੱਜ ਮੇਲਾ।
ਵੇਖੋ ਸੰਗਤ ਕਿੰਨੀ ਹੋਈ ਪਈ ਆ। ਕਿਆ ਸਭ ਤੋਂ ਪਹਿਲਾਂ ਸਾਨੂੰ ਜੋੜੇ ਘਰ ਆਪਣੇ ਜੋੜੇ ਲਾਣੇ ਪੈਣੇ ਆ। ਚਲੋ ਜੀ, ਭਾਜੀ ਹੁਣੀ ਕਰਨ ਲੱਗੇ ਮੇਰਾ ਚੈਨਲ ਸਬਸਕ੍ਰਾਈਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਨੂੰ? ਫਿਰ ਨਵੇਂ ਵਲੌਗ ਤੁਹਾਡਾ ਸਵਾਗਤ ਹੈ। ਤੇ ਅੱਜ ਸਾਡੇ ਨਾਲ ਫੇਰ ਹਨੀ। ਤੇ ਅੱਜ ਆਪਾਂ ਕਿੱਥੇ ਜਾ ਰਹੇ ਹਾਂ?
ਅੱਜ ਆਪਾਂ ਚੱਲੇ ਆ ਸਮਾਨ ਲੈਣ।
ਅੱਜ ਫੇਰ ਆਪਾਂ ਸਮਾਨ ਲੈਣ ਚੱਲੇ ਆ, ਠੀਕ ਆ। ਐਕਟਿਵਾ ਕੱਢ ਲਿਆ ਤੇ ਬਹਿਣ ਲੱਗੇ ਆ, ਚਾਬੀ ਲਾ। ਸੋ ਬਣੇ ਰਹੋ ਵਲੌਗ 'ਚ, ਠੀਕ।
ਸਕੂਟਰੀ ਸਟਾਰਟ ਕਰਤੀ ਤਾਂ ਆਪਾਂ ਹੁਣ ਉੱਤੇ ਬਹਿ ਲੱਗੇ ਆ।
ਲੋ ਜੀ, ਆਪਾਂ ਨਿਕਲਣ ਲੱਗੇ ਆ, ਆਪਣੀ ਗਲੀ ਚੋਂ ਨਿਕਲ ਚੁੱਕੇ ਆ ਤੇ ਬਾਹਰ ਸਮਾਨ ਲੈਣ ਚੱਲੇ ਆ।
ਹੁਣ ਆਪਾਂ ਚੱਲੇ ਜੀ ਸਮਾਨ ਲੈਣ ਥੋੜਾ ਜਿਹਾ, ਕਿਉਂਕਿ ਘਰ-
ਸਾਡੇ ਘੁੱਦੂ ਭਾਈ ਆ ਚੁੱਕੇ ਨੇ।
ਢਕੁੰਜ ਪੀਰ ਚੱਲੋ ਮੱਥਾ ਟੇਕਣ।
ਕੀ ਹਾਲ ਆ ਭਾ? ਠੀਕ ਆ?
ਤੇ ਸਾਡੇ ਭਰਾ ਚੱਲੇ ਆ।
ਮੈਂ ਵਾ ਦੁਕਾਨ ਤੇ ਲੱਭਣਾ ਤੈਨੂੰ।
ਮੈਂ ਹੋ ਗਿਆ ਢਕੁੰਜ ਪੀਰੋਂ।
ਆ ਕਰੀਏ ਠੀਕ ਆ, ਸਾਰੇ ਗਏ ਰਹੀ। ਸਾਡੇ ਸਬਸਕ੍ਰਾਈਬਰ ਜਾ ਰਹੇ ਆ।
ਆਹੋ, ਤੂੰ ਵੀ ਚੱਲਣਾ?
ਸਾਡੇ ਸਬਸਕ੍ਰਾਈਬਰ ਜਾ ਰਹੇ ਜੇ।
ਕੁੱਤਾ ਡੈਮ।
ਕੁੱਤਾ ਡੈਮੇਜ ਹੋ ਗਿਆ ਜੇ, ਕੁੱਤਾ ਡੈਮੇਜ ਹੋ ਗਿਆ, ਉਹ ਵੀ ਕੁੱਤਾ ਡੈਮੇਜ ਹੋ ਗਿਆ।
ਸਾਡਾ।
ਨਹਿਰੂ ਗੇਟ ਆ ਚੁੱਕਿਆ ਤੇ ਆਪਾਂ ਹੁਣ ਜਾਂਦੇ ਸਿੱਧੇ ਸਿੱਧੇ ਜਾ ਰਹੇ ਆ। ਤੇ ਮੇਰੇ ਚਾਚਾ ਜੀ ਡਰਾਈਵਿੰਗ ਬਹੁਤ ਅੱਛੀ ਕਰਦੇ, ਚਲਾਉਂਦੇ ਆ ਸਕੂਟਰੀ ਕੰਨ ਕਰਦੇ ਤੇ।
ਲੋ ਯਾਰ, ਟ੍ਰੈਫਿਕ ਦੇਖੋ ਕਿੰਨੀ ਹੋਈ ਪਈ ਆ। ਸ਼ਾਰਟ ਕੱਟ ਮਾਰਨਾ ਪੈਣਾ ਸਾਨੂੰ ਇੱਧਰੋਂ ਦੀ।
ਲੋ ਜੀ, ਹੁਣ ਆਪਾਂ ਸ਼ੋਰਟ ਕੱਟ ਮਾਰਨ ਲੱਗੇ ਆ ਜੀ। ਆਪਾਂ ਹੁਣ ਰਿਕਸ਼ਾ ਦਾ ਕੰਮ ਲੈ ਲਿਆ ਜੇ। ਲੋ ਜੀ, ਹੁਣ ਇੱਥੇ ਹੌਲੀ ਹੌਲੀ ਹੋਏਗਾ। ਤੁਹਾਨੂੰ ਅੱਗੇ ਵੀ ਦਿਖਾਇਆ, ਇੱਥੇ ਸਤਕਦਾਈ ਗੁਰਦੁਆਰਾ ਲਾਗੇ ਪੰਜ ਰੇਹੜੀਆਂ ਲੱਗਦੀਆਂ ਸਵੇਰੇ ਨਾਨ ਦੀਆਂ। ਜਿੰਨੇ ਖਾਣਾ ਹੋਏਗਾ ਨਾਲ ਇੱਥੇ ਜ਼ਰੂਰ ਖਾਇਓ, ਬਹੁਤ ਚੰਗਾ ਬਣਾਉਂਦੇ ਆ। ਲੋ ਜੀ, ਹੁਣ ਤੁਹਾਨੂੰ ਗੁਰ
ਜੀ ਪਿੱਛੇ ਬੈਠੇ ਹੋਏ ਨੇ ਤੇ ਆਪਾਂ ਚਲਾਉਂਦੇ ਪਏ ਆ ਐਕਟਿਵਾ, ਠੀਕ ਆ। ਸੋ ਥੋੜ੍ਹਾ ਜਿਹਾ ਸਮਾਨ ਸਮੂਨ ਲਿਆਉਣਾ ਸੀ, ਸਮਾਨ ਸਮੂਨ ਲੈ ਆਈਏ ਤੇ ਫੇਰ ਕਰਦੇ ਆ ਗੱਲਬਾਤ, ਠੀਕ ਆ। ਪਾਰਟੀ ਵੀ ਸਾਡੀ ਤੁਹਾਨੂੰ ਪਤਾ ਹੀ ਆ। ਬਾਕੀ ਕਿਹਨੂੰ ਕਿਹਨੂੰ ਪਤਾ ਚਪਾਟੀ ਦੇ ਜਿਹੜਾ ਵਾ ਕਿ ਹੁਣ ਦੁਕਾਨਾਂ ਤੋਂ ਚੁੱਕ ਦਿੱਤੀਆਂ, ਦੁਕਾਨਾਂ ਤੋਂ ਆਉਣਾ ਨਹੀਂ ਹੈਗੀਆਂ ਮੰਜ਼ਿਲ ਦੀ। ਉਹ ਸੋ ਇੱਕ ਆ ਹੋਰ ਬਟਾਲੇ 'ਚ ਬਹੁਤ ਫੇਮਸ ਢਾਬਾ ਹੈਗਾ, ਬਾਲੀ ਦਾ ਢਾਬਾ। ਮੈਂ ਵੀਡੀਓ ਵੀ ਪਾਈ ਸੀ, ਤੁਸੀਂ ਦੇਖੀ ਹੋਣੀ ਇੰਸਟਾਗ੍ਰਾਮ ਤੇ। ਇੱਥੇ ਵੀ ਬਹੁਤ ਵਧੀਆ ਵਧੀਆ ਚੀਜ਼ਾਂ ਮਿਲਦੀਆਂ ਵਾ। ਨੇ ਹਨੀ ਜੀ, ਕਿੱਦਾਂ ਦਾ ਲੱਗ ਰਿਹਾ?
ਸਾਨੂੰ ਬਹੁਤ ਚੰਗਾ ਲੱਗ ਰਿਹਾ।
ਮਜ਼ਾ ਆ ਰਿਹਾ?
ਹਾਂਜੀ, ਬੜਾ ਬੜਾ ਮਜ਼ਾ ਆ ਰਿਹਾ।
ਚਲੋ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਹਸਨੀ ਬ੍ਰਿਜ ਤੇ। ਇਹ ਸਾਡਾ ਹਸਨੀ ਦਾ ਪੁੱਲ ਹੈਗਾ ਵਾ, ਸਿਲਮਾ ਰੋਡ ਵਾਲਾ। ਚਲੋ ਜੀ, ਆਪਾਂ ਇੱਧਰ ਨੂੰ ਪਾ ਲਈ ਆ। ਹਣੀ ਕਹਿੰਦਾ ਢਕੁੰਜ ਪੀਰ ਦਰਸ਼ਨ ਕਰਨੇ ਆ ਤੇ ਬਾਹਰੋਂ ਇਹਨੂੰ ਦਰਸ਼ਨ ਕਰਾ ਦਾਂਗੇ। ਅੱਜ ਵੀਰਵਾਰ ਹੈਗਾ ਵਾ, ਠੀਕ ਆ। ਸੋ ਨਿਕਲ ਲਿਆ।
ਨਾਲੇ ਇੱਕ ਧੁੰਜ ਪੀਰ ਮੇਲਾ ਵੀ ਹੈਗਾ।
ਅੱਜ ਵਾ ਮੇਲਾ?
ਹਾਂਜੀ, ਅੱਜ ਮੇਲਾ।
ਅੱਜ ਸੱਚ ਮੇਲਾ ਵੀ ਹੈ। ਚਲੋ ਤੁਹਾਨੂੰ ਦਿਖਾਉਂਦੇ ਆ ਬਾਹਰ ਢਕੁੰਜ ਪੀਰ ਦਾ।
ਲਾਗੇ ਪਹੁੰਚ ਗਏ ਤੇ ਦੇਖੋ ਤੁਸੀਂ ਵੇਖਦੇ ਤੇ ਕਿੰਨਾ ਕਿੰਨਾ ਭੀੜ ਭੜੱਕਾ ਤੇ ਮੇਲਾ ਲੱਗਾ। ਦੇਖੋ ਕਿੰਨੇ ਖਿਡੌਣੇ ਲੱਗੇ ਬੱਚਿਆਂ ਦੇ ਇੱਧਰ। ਲੋ ਗਰਮੀ ਅੱਜ ਲੈ ਕਿੰਨੀਆਂ ਦੁਕਾਨਾਂ ਲੱਗੀਆਂ ਅੱਜ ਇੱਥੇ।
ਲੋ ਜੀ, ਆਪਾਂ ਹਣੀ ਕਹਿੰਦਾ ਸੀ ਢਕੁੰਜ ਪੀਰ ਮੱਥਾ ਟੇਕਣਾ, ਆਪਾਂ ਢਕੁੰਜ ਪੀਰ ਆ ਚੁੱਕੇ ਆ ਤੇ ਰੁਮਾਲ ਬੰਨਣ ਲੱਗੇ ਆ। ਅੰਦਰ ਜਾ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਣੇ ਆ। ਅੱਜ ਮੇਲਾ ਹੈਗਾ ਵਾ ਇੱਥੇ ਢਕੁੰਜ ਪੀਰ ਕੀਤੀ ਹੋਈ ਹੈ ਯਾਰ, ਖਡੋਣੇ ਖਡੋਣੇ ਵੀ।
ਓਏ ਅੱਧੀ ਆ ਅੱਧੀ ਦੁਕਾਨ ਪਾਣੀ ਜਾਣੀ ਹੁੰਦੇ ਨੇ।
ਸਲੋ ਜੀ, ਮੇਲੇ ਤੇ ਪਾ ਚੁੱਕੇ ਆ ਤੇ ਚ ਵੇਖੋ ਸੰਗਤ ਕਿੰਨੀ ਹੋਈ ਪਈ ਆ। ਤੇ ਆਹ ਸਭ ਤੋਂ ਪਹਿਲਾਂ ਸਾਨੂੰ ਜੋੜੇ ਘਾਟ ਆਪਣੇ ਜੋੜੇ ਲਾਣੇ ਪੈਣੇ ਆ। ਤੇ ਆਹ ਇੱਥੇ ਜੋੜਾ ਘਾਟ ਬਣਿਆ ਹੋਇਆ, ਚਲਾ ਇੱਥੇ ਜੋੜੇ ਲਾ।
ਫੇਮਸ ਜੇ ਨਾਲ ਹੀ ਇਹਦੇ ਅੰਦਰ ਇੱਕ ਸ਼ੋਪ ਹੈ ਬੜੀ ਵੱਡੀ ਆ, ਤੁਹਾਨੂੰ ਜਿੱਦਾਂ ਤੁਹਾਨੂੰ ਦੇਖਦੀ ਹੋਏਗੀ।
ਸਿਨੇਮਾ ਰੋਡ ਉਹ ਲਿਖਿਆ ਆਈ ਲਵ ਬਟਾਲਾ ਲਿਖਿਆ ਹੋਇਆ, ਠੀਕ ਆ। ਤੇ ਆ ਵਿਸ਼ਾਲ ਮੈਗਾ ਮਾਰਟ ਆ, ਇੱਥੋਂ ਹੁਣ ਆਪਾਂ ਸਿੱਧਾ ਚੱਲੇ ਆ। ਤੇ ਬਾਕੀ ਇੱਥੇ ਨਾਕਾ ਵੀ ਲੱਗਾ ਹੁੰਦਾ ਵਾ, ਇਸ ਟਾਈਮ ਨਹੀਂ ਹੈਗਾ, ਸੋ ਸਿੱਧਾ ਹੀ ਨਿਕਲਣ ਲੱਗੇ ਆ। ਸੋ ਆਹ ਹਸਨੀ ਦਾ ਪੁੱਲ ਆ। ਹਣੀ ਸ਼ਾਹ ਤੇ ਮੈਂ ਆ ਬੈਠੇ ਆ, ਹਣੀ ਮਜ਼ਾ ਆਉਂਦਿਆ ਟੈਂਟਣਾ।
ਹਾਂਜੀ।
ਦੇਖੋ ਜੀ, ਗੱਡੀ ਸਾਡੀ ਉੱਡਦੀ ਜਾਂਦੀ ਆ। ਬਾਕੀ ਗਰਮੀ ਬਹੁਤ ਜ਼ਿਆਦਾ ਹੈਗੀ ਆ, ਗਰਮੀ ਤੋਂ ਜਿੰਨਾ ਬਚਾਅ ਕਰ ਸਕਦੇ ਹੋ ਕਰੋ। ਆ ਦੋ ਤਿੰਨ ਮਹੀਨੇ ਉੱਤੇ ਹੈਗੇ ਨੇ। ਸ਼ਾਸਤਰੀ ਨਗਰ ਆ ਜੀ, ਆ ਦੇਖੋ ਆ ਬੰਦਾ ਪਿਆ ਉੱਪਰ ਗੇਟ ਜਿਹਾ, ਸ਼ਾਸਤਰੀ ਨਗਰ ਆ, ਸਿੱਧਾ ਹੀ ਪੈ ਜਾਂਦਾ ਬੱਸ ਸਟੈਂਡ। ਸਟੈਂਡ ਤੇ ਬੱਸ ਨਿਕਲੀ ਹੈ ਬਾਹਰ ਹੀ ਚੱਲੀ ਹੈ ਜਲੰਧਰ ਪੰਜਾਬ ਰੋਡਵੇ ਦੀ। ਤੇ ਆ ਬਾਕੀ ਦੁਕਾਨਾਂ ਲੱਗੀਆਂ ਹੋਈਆਂ ਫਰੂਟ ਦੀਆਂ ਲੀਕ ਵਾਲੇ ਤਲਾਬ ਬੱਸ ਸਟੈਂਡ ਦੇ ਬਾਹਰ। ਦੇਖੋ ਤਾਂ ਸਾਹਮਣੇ ਬੱਸ ਸਟੈਂਡ ਆ ਸਾਡਾ। ਹੁਣ ਆਪਾਂ ਇੱਧਰ ਜਾਣਾ ਹੈ, ਰਾਸ਼ਨ ਲੈਣ ਲੱਗੀਆਂ ਹੋਈਆਂ ਵਾ। ਦੁਕਾਨ ਹੈਗੀ ਆ MOHINDER GENERAL STORE, ਆਪਣੇ ਘਰ ਦਾ ਰਾਸ਼ਨ ਮੈਂ ਇੱਥੋਂ ਹੀ ਖੜਦਾ ਵਾਂ। ਸੋ ਇੱਥੋਂ ਹੁਣ ਆਪਾਂ ਆ ਗਏ ਆ ਰਾਸ਼ਨ। ਸਿਗਰ ਭਾਜੀ
ਲੋ ਜੀ, ਹੁਣ ਆਪਾਂ
ਚਲੋ ਚੁੱਪ ਰਹਿ। ਲੋ ਜੀ, ਰਾਸ਼ਨ ਦਾ ਸਮਾਨ ਲਿਖ ਲਿਆ ਆਪਣਾ। ਆਇਆ ਤੇਰਾ ਪਰਚੀ ਕਿੱਥੇ ਆ? ਕਰਤੀ
ਕਰਤਾ ਕਰਤਾ
ਹੈਂ? ਲੋ ਜੀ, ਆਪਣਾ ਸਮਾਨ ਲਿਖ ਲਿਆ ਆਪਾਂ ਸਾਰਾ। ਸੋ ਦੇਣੇ ਹੁਣ ਭਾਈ ਉਹਨਾਂ ਨੂੰ ਲਿਸਟ ਜੀ। ਆਪਣਾ ਰਾਸ਼ਨ ਪੈ ਰਿਹਾ, ਭਾਜੀ ਹੁਣੀ ਪਾ ਰਹੇ ਨੇ ਰਾਸ਼ਨ ਸਾਰਾ। ਸੋ ਆਪਣਾ ਕਰਿਆਨੇ ਦਾ ਸਮਾਨ ਭਾਈ ਉਹਨਾਂ ਦੀ ਦੁਕਾਨ ਤੇ ਚੱਲਦਾ। ਤੇ ਕਿਸੇ ਵੀ ਹੋਰ ਵੀਰ ਨੇ ਵੀ ਸਮਾਨ ਇੱਥੋਂ ਲੈਣਾ ਹੋਏ ਤਾਂ ਲੋਕੇਸ਼ਨ ਹੈਗੀ ਹੈ Maharaja market bus stand ਦੇ ਬਿਲਕੁਲ ਆਪੋਜ਼ਿਟ, ਲੀਕ ਵਾਲੇ ਤਲਾਅ ਭਾਈ ਉਹਨਾਂ ਦੀ ਦੁਕਾਨ ਆ। ਤੇ ਆ ਲਿਖਿਆ ਮਹਿੰਦਰ ਜਨਰਲ ਸਟੋਰ। ਸੋ ਭਾਈ ਹੁਣੀ ਆਪ ਹੁੰਦੇ ਇੱਥੇ, ਤੇ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਇੱਥੇ ਰਾਸ਼ਨ ਮਿਲ ਜਾਏਗਾ। ਮੇਰੇ ਘਰ ਦਾ ਰਾਸ਼ਨ ਸਾਰਾ ਭਾਈ ਦੀ ਦੁਕਾਨ ਤੋਂ ਜਾਂਦਾ। ਖੋ ਭਾਈ ਨੇ ਸਪੈਸ਼ਲ ਬਾਹਰ ਪੱਖਾ ਲਾ ਕੇ ਰੱਖਿਆ ਹੈ, ਜਿਹਦੇ ਵੀ ਕੋਈ ਗ੍ਰਾਹਕ ਆਂਦਾ ਵਾ। ਲੋ ਜੀ, ਭਾਜੀ ਹੁਣੀ ਕਰਨ ਲੱਗੇ ਮੇਰਾ ਚੈਨਲ ਸਬਸਕ੍ਰਾਈਬ ਆਪਣਾ ਪੈਣ ਲੱਗਾ।
ਹਾਂ, ਇੱਕ ਦੋ ਦੂਰ ਜਿਹੜੀਆਂ ਹੋਣਗੀਆਂ ਉਹਨੀਆਂ ਪਾ ਦਾਂਗੇ।
ਦੋ ਨਮਕ ਰੱਖੇ ਹਲੇ।
ਦੋ ਨਮਕ ਹੀ ਅਗਲੀ ਆਈਟਮ।
ਲੋ ਜੀ, ਬਿੱਲ ਬਣਦਾ ਪਿਆ ਹੁਣ ਆਪਣਾ। ਬਿੱਲ ਬਣ ਗਿਆ ਆਪਣਾ, ਬਿੱਲ ਵਾਹਵਾ ਵੱਡਾ ਬਣ ਗਿਆ। ਆਪਣਾ ਸਮਾਨ ਡੱਬੇ 'ਚ ਹੋ ਗਿਆ ਪੈਕ। ਲੈ ਯਾਰ, ਲੋ ਲੋ ਜੀ, ਹਣੀ ਕਹਿੰਦਾ ਲਈ ਲੋੜੀ ਜੀਰੇ ਪੀਣੇ ਦੋ। ਅੱਲਾ ਪੀ ਲਾ ਹੁਣ, ਛੱਡ ਦੇ ਉੱਤੇ ਚਾਬੀ ਨਾ ਲਾ। ਪੀ ਲੋ ਜੀ, ਹਣੀ ਪੀਣ ਲੱਗਾ ਲਈ। ਕੀ ਪੀਣ ਲੱਗਾ?
ਲੋੜੀ ਜੀਰਾ।
ਲੋ ਜੀ, ਆਪਣਾ ਸਮਾਨ ਲੋਡ ਹੋਣ ਲੱਗਾ ਵਾ ਆਪਣੀ ਗੱਡੀ ਤੇ।
ਆਪਣੀ ਬੰਪੀ ਦੇ ਬੰਪੀ, ਸਾਡੀ ਬੰਪੀ ਬਹੁਤ ਬਖਸ਼ੀ ਹੈ, ਸਾਡੀ ਵਿਚਾਰੀ ਬੰਪੀ ਹੈ।
ਤੁਸੀਂ ਤੁਹਾਨੂੰ ਪਤਾ ਮੇਰਾ ਹਣੀ, ਤੁਹਾਨੂੰ ਇੰਟਰੋਡਕਸ਼ਨ ਦੇਣ ਦੀ ਲੋੜ ਨਹੀਂ ਕਿਉਂਕਿ ਮੈਂ ਬੜਾ ਸੁਲਤਾਨ ਤੁਕ ਬੰਦਾ, ਤਲਾਕ ਤੁਕ ਬੰਦਾ। ਲੋ ਜੀ, ਮੇਰੇ ਚਾਚਾ ਜੀ ਨੇ ਮੇਰੇ ਨਾਲ ਕੈਮਰਾ ਕਰਨ ਮੈਂ ਕਰਨਾ ਹਾਂ।
ਲੋ ਜੀ, ਸਮਾਨ ਸਾਰਾ ਲੈ ਲਿਆ, ਹਣੀ ਬਹਿਣ ਲੱਗਾ ਪਿੱਛੇ। ਸਮਾਨ ਆਪਣਾ ਲੈ ਲਿਆ, ਹੁਣ ਵਾਪਸੀ ਚੱਲੇ ਆ ਹਣੀ ਤੇ ਮੈਂ ਲਿਆ। ਸਮਾਨ ਆਪਾਂ ਸਾਰਾ ਲੈ ਲਿਆ। ਸੋ ਸਮਾਨ ਲੈ ਲਿਆ, ਹਨੇਰਾ ਪੈ ਗਿਆ, ਨਿਕਲ ਚੱਲੇ ਹੁਣ ਆਪਾਂ ਵਾਪਸੀ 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 ਚੱਲੇ ਆ। ਇੱਥੇ ਵੀ ਰਸ਼ ਵੇਖੋ ਕਿੰਨਾ ਹੋਇਆ ਪਿਆ। ਚਲੋ ਜੀ, ਦਿਨੇ ਆਏ ਹਾਂ, ਰਾਤ ਪੈ ਗਈ ਆ, ਹੁਣ ਜਾ ਰਹੇ ਆਪਾਂ ਵਾਪਸੀ। ਸਮਾਨ ਉਹ ਪਿੱਛੇ ਗਾਂਧੀ ਚੌਂਕ ਸੀ ਸਾਡਾ। ਹੁਣ ਆ ਚੁੱਕਿਆ ਵਾ ਸੀ ਲੱਕੜ ਮੰਡੀ। ਨੀ ਦਾ ਪੁੱਲ ਆ ਉਹ ਜਿਹੜਾ ਉਹੀ ਉਹ ਸਿਨੇਮਾ ਰੋਡ ਵਾਲਾ ਹੀ ਆ, ਦੂਸਰਾ ਵਾ। ਤੇ ਇੱਥੇ ਲੱਗੇ ਹੋਏ ਨੇ ਆਹ ਵਾਲੀ ਦੁਕਾਨ ਤੇ।
ਮੁੰਡਾ ਕੁੜੀਆ
ਹਾਂ, ਮ- ਸਬਜ਼ੀ ਮੰਡੀ ਪਿੱਛੇ ਲੰਘ ਸਾਡੀ ਬਟਾਲੇ ਦੀ। ਤੇ ਸਾਡਾ ਫੇਰ ਆ ਗਿਆ ਨਹਿਰੂ ਗੇਟ, ਸ਼ੇਰਾਂ ਵਾਲਾ ਦਰਵਾਜ਼ਾ। ਇਹਨੂੰ ਨਹਿਰੂ ਗੇਟ ਵੀ ਕਹਿੰਦੇ ਆ ਤੇ ਸ਼ੇਰਾਂ ਵਾਲਾ ਦਰਵਾਜ਼ਾ ਵੀ ਕਹਿੰਦੇ ਆ। ਨਾਨੀ ਡਾਕਟਰ ਦੀ ਦੁਕਾਨ ਆ ਮਦਨ ਲਾਲ ਦੀ। ਲੋ ਜੀ, ਆ ਸਾਡਾ ਨਹਿਰੂ ਗੇਟ। ਸੋ ਆਹ ਨਵੀਂ ਜਿਊਲਰ ਦੀ ਦੁਕਾਨ ਖੁੱਲੀ ਆ ਇੱਥੇ ਤੇ ਆਹ ਉਦਣ ਕੇਸ਼ਵ ਦੇ ਢਾਬੇ ਦੀ ਤੁਹਾਨੂੰ ਵੀਡੀਓ ਪਾਈ ਸੀ, ਉਹ ਦੇਖੋ ਸਾਹਮਣੇ ਕੇਸ਼ਵ ਦਾ ਢਾਬਾ। ਸੋ ਆ ਸਾਡੇ ਬੱਬੂ ਜੀ ਜਾ ਰਹੇ ਨੇ। ਬੱਬੂ ਜੀ, ਬਹਿ ਜਾਓ, ਬਹਿ ਜਾਓ, ਬਹਿ ਬਹਿ ਜਾਓ। ਕੋਈ ਬੱਬੂ ਜੀ ਕਹਿੰਦੇ ਮੱਥਾ ਟੇਕਣਾ ਵਾ। ਸੋ ਬੱਬੂ ਜੀ ਸਾਡੇ ਮੱਥਾ ਟੇਕ ਕੇ ਫੇਰ ਆਣਗੇ। Okay, bye. ਸੋ ਆਹ ਦਰਗਾਹ ਵਾ ਸਾਡੇ ਇੱਥੇ। ਸੋ ਸਲੋ ਜੀ, ਆਪਾਂ ਆ ਚੁੱਕੇ ਹਾਂ ਆਪਣੇ ਘਰ ਤੇ ਆ ਅੰਸ਼ ਇੱਧਰ ਸਾਈਕਲ ਚਲਾਉਣ ਦਿਆ। ਸਲੋ ਜੀ, ਹਣੀ ਤੇ ਮੈਂ ਆ ਚੁੱਕੇ ਹਾਂ।
ਘਰ।
ਸੋ ਠੀਕ ਆ, ਸਮਾਨ ਸਮੂਨ ਆਪਾਂ ਹੁਣ ਆਪਣਾ ਲਾਹਣ ਲੱਗੇ। ਹਣੀ ਲੈ ਕੇ ਜਾ ਰਿਹਾ ਅੰਦਰ। ਗੱਡੀ ਇੱਥੇ ਲਾਤੀ, ਸਮਾਨ ਲਿਆਂਦਾ, ਹਣੀ ਆਏ ਤੇ ਉਹ ਅੰਦਰ ਰੱਖਾਂਗੇ ਹੁਣ।
ਚਲੋ ਰੱਖੋ ਇੱਥੇ।
ਰੱਖ ਦੇ ਇੱਥੇ। ਸਾਰਾ ਲਿਆਂਦਾ ਆਪਾਂ ਹਣੀ ਨੇ ਤੇ ਮੈਂ ਗੱਡੀ ਐਕਟਿਵਾ ਆਪਣੀ ਇੱਥੇ ਲਾਤੀ, ਸਮਾਨ ਸਾਰਾ ਅੰਦਰ ਰੱਖਤਾ। ਠੀਕ ਆ, ਅੱਜ ਦਾ ਵਲੋਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਵਲੋਗ ਚੰਗਾ ਲੱਗਿਆ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰਿਓ।
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਸ਼ੇਅਰ ਵੀ ਕਰ ਦਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਵਧੀਆ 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 ਕਮੈਂਟ ਭੇਜਿਓ।
ਹਾਂ, ਓਕੇ ਜੀ, ਬਾਏ ਬਾਏ ਕਰ ਦਿਓ।
Bye bye.